ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਤਿੰਨ ਤਾਂ ਬਾਈ ਗਾਵਾਂ ਨੇ ਤਾਜ਼ੀਆਂ ਸੂਈਆਂ ਵੀਆਂ ਤੇ ਦੋ ਬਾਈ ਕੋਲੇ ਵੱਛੀਆਂ ਨੇ ਟੌਪ ਕਲਾਸ। ਤੇ ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਸੀਰੇ?
ਠੀਕ ਠਾਕ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਬਾਈ ਸੀਰਾ ਸਿੰਘ ਧਾਲੀਵਾਲ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ, ਨੇੜੇ ਭਦੌੜ ਆ, ਤਹਿਸੀਲ ਤਪਾ ਬਾਈ। ਮੋਬਾਈਲ ਨੰਬਰ 9872076012, 9872076012 ਮੋਬਾਈਲ ਨੰਬਰ ਹੈ ਵੀਰੇ।
ਵੀਰੇ ਸੀਰੇ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨਾ, ਕਿਹੜਾ ਸੂਆ ਸੂਈ ਵੀ ਆ?
ਇਹ ਪਹਿਲਾ ਸੂਈ ਹੈ ਵੀਰੇ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਹੋਣਗੇ ਯਾਰ 12-13 ਦਿਨ ਬਾਅਦ, 14 ਕਿਲੋ ਬੋਲਾ ਤਿਆਰ ਆ ਦੁੱਧ ਦੇ ਥੱਲੇ ਹੁਣ।
ਠੀਕ ਆ ਬਾਈ।
ਹਾਂ।
ਭਾਵੇਂ ਦੋ ਡੰਗ ਚੋ ਲੇ ਵੀਰੇ?
ਚੋ ਲੇ ਚੋ ਲੇ ਵੀਰੇ, ਕੋਈ
ਠੀਕ ਆ ਬਾਈ। ਬੱਚਾ ਇਹਦੇ ਮਗਰ?
ਇਹਦਾ ਬੱਚਾ ਵੀਰੇ, ਉਹ ਡੱਬਾ ਚਿੱਟਾ ਡੱਬਾ ਦਿਖਾ ਦਾਂਗੇ ਨਾਲ ਜਾ।
ਦਿਖਾਵਾਂਗੇ। ਫੇਸ ਫੂਸ ਬੜਾ ਚੰਗਾ ਕਰਮ ਵਾਲੀ ਦਾ, ਕੱਦ ਵਿੱਡ ਚੰਗਾ, ਥਣ ਥੁਣ ਬੜਾ ਚੰਗਾ। ਬਾਕੀ ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ। ਆਹ ਬੱਚਾ ਹਨਾ ਇਹਦਾ?
ਇਹਦਾ ਆਹ ਬਾਈ।
ਬੈਠਾ, ਠੀਕ ਆ ਬਾਈ। ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ, ਅਡਰ ਕਮਾਲ ਦਾ, ਥਣ ਬਹੁਤ ਚੰਗਾ। ਚਵਾਈ ਕਿਵੇਂ?
ਇੱਕ ਨੰਬਰ ਹੈ ਡਾਕਟਰ।
ਇੱਕ ਨੰਬਰ ਆ। ਫੇਸ ਫੂਸ ਬੜਾ ਚੰਗਾ ਹਨਾ। ਕਿਆ ਬਾਤ ਆ ਬਾਈ, ਬਰੀਡ ਬਹੁਤ ਆ ਵੈੜ ਤੇ ਕਿ ਨਹੀਂ?
ਹਾਂ।
ਬਰੀਕੀ 'ਚ ਫੁੱਲ ਆ, ਤੋਰਾ ਇੱਕ ਨੰਬਰ, ਥਣ ਬੜਾ ਕੰਮ ਦਾ ਲੱਗਿਆ। ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ ਕਰਮ ਵਾਲੀ ਨੂੰ। ਕੀ ਮੁੱਲ ਹੈ ਵੀਰੇ ਜਾਇਜ਼?
ਡਾਕਟਰ ਮੁੱਲ ਆਪਣੇ ਬਸ ਮਾੜੇ ਮੋਟੇ ਮਾਣ ਤਾਣ ਵਾਲੇ ਹੋਣਗੇ, ਸਾਰੇ ਜਾਇਜ਼ ਹੀ ਕਰਾਂਗੇ।
ਓਕੇ।
56,000 ਰੁਪਏ ਦਾ ਮੁੱਲ।
56,000 ਰੁਪਏ ਜਮਾ ਜਾਇਜ਼ ਮੁੱਲ, ਮਾਣ ਤਾਣ ਹੋ ਜੂ?
ਹਾਂ ਹਾਂ, ਦੁੱਧ ਚੋ ਕੇ 14 ਲੀਟਰ ਵਾਲਾ ਲੈ ਜੇ ਅਗਲਾ, ਕੋਈ ਦਿੱਕਤ ਨਹੀਂ।
ਠੀਕ ਆ, ਥਣ ਹੀ
ਠੰਡੀ ਕੁੰਨੀ ਆ ਪੂਰੀ ਵਧੀਆ, ਲੈ ਕਿਵੇਂ ਮਰਜ਼ੀ ਬਲੋਚੀ ਪਲੱਸੀ ਚੱਲ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ, ਫੁੱਲ ਬਰੀਡ, ਸੂਈ ਸਵਾਈ ਆ ਬਾਈ। ਕਿਆ ਬਾਤ ਆ। ਬਾਕੀ ਆ ਮੁੱਲ ਨਹੀਂ ਮਿਲਣਾ ਕਿ ਨਹੀਂ ਬਾਈ?
ਹਾਂ।
ਦੋ ਨੰਬਰ ਤੇ ਕਿਹੜਾ ਸੂਆ?
ਇਹ ਡਾਕਟਰ ਤੀਜਾ ਸੂਆ ਸੂਈ ਵੀ ਆ।
ਇਹ ਕਦੋਂ ਸੂਈ ਆ ਵੀਰੇ?
ਇਹਨੂੰ ਡਾਕਟਰ ਹੋ ਗਏ ਹੋਣਗੇ ਮੰਨ ਕੇ ਡੇਢ ਮਹੀਨਾ, ਡੇਢ ਪੌਣੇ 2 ਮਹੀਨੇ ਹੋ ਗਏ।
ਓਕੇ।
ਦੁੱਧ ਇਹਦੇ ਥੱਲੇ ਵੀ 14 ਲੀਟਰ ਅਗਲਾ ਮਿਣ ਕੇ ਲੈ ਜੇ।
ਠੀਕ ਆ, ਬਿਊਟੀ ਚੰਗੀ ਆ ਨਾ।
ਹਾਂ।
ਫੇਸ ਫੂਸ ਫੁੱਲ, ਕੱਦ ਫੁੱਲ, ਵਜਨ। ਇਹਦਾ ਬੱਚਾ?
ਇਹਦਾ ਆ ਬੈਠਾ ਬਈ।
ਆ ਬੈਠਾ ਬੱਚਾ। ਠੀਕ ਆ ਬਾਈ, ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ, ਥਣ ਥੁਣ ਇੱਕ ਨੰਬਰ ਆ ਬਾਈ। ਚਵਾਈ ਕਿਵੇਂ, ਓਕੇ?
ਜਮਾ ਇੱਕ ਨੰਬਰ ਬਈ, ਜ਼ਿੰਮੇਵਾਰੀ ਹੈ ਚਵਾਈ ਦੀ।
ਕੱਦ ਬਹੁਤ ਆ ਵੈੜ ਦਾ।
ਹਾਂ।
ਵੱਡੇ ਕੱਦ ਚ ਆ, ਫੁੱਲ ਜਾਨ ਪ੍ਰਾਣ ਵਾਲੀ ਆ ਬਈ। ਤੋਰਾ ਦੇਖੋ ਪੱਧਰਾ, ਉੱਤੋਂ ਕੋਈ ਲਿੱਸੀ ਨਹੀਂ, ਲਾਮੀ ਨਹੀਂ। ਇਹਦਾ ਮੁੱਲ ਕੀ ਹੈ ਵੀਰੇ ਜਾਇਜ਼?
ਇਹਦਾ ਜਾਇਜ਼ ਆ 45,000 ਰੁਪਏ।
ਮਾਣ ਤਾਣ?
ਕਰ ਦਿਆਂਗੇ ਮਾੜਾ ਮੋਟਾ ਬਈ।
ਠੀਕ ਆ ਬਾਈ, 45,000 ਰੁਪਿਆ ਮੁੱਲ ਆ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਜਮਾਂ ਜਾਇਜ਼ ਮੁੱਲ ਆ। ਥਣ ਦੇਖੋ, ਇੱਕ ਨੰਬਰ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ। ਪਿਛਾਂਹ ਤੋਂ ਵੀ ਅਡਰ ਚੈੱਕ ਕਰ ਲਓ, ਕਮਾਲ ਦਾ ਬਾਈ। ਅੱਗੇ ਆ ਗਈ ਵੀਰੇ 3 ਨੰਬਰ। ਕਿਹੜਾ ਸੂਆ ਸੂਈ ਆ ਸੀਰੇ?
ਇਹ ਡਾਕਟਰ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਹੈ ਇਹ?
ਇਹਨੂੰ ਅੱਜ ਹੋ ਗਿਆ ਮੰਨ ਕੇ ਚੱਲ ਚੌਥਾ ਦਿਨ ਸੂਈ ਨੂੰ ਆ ਡਾਕਟਰ।
ਓਕੇ।
ਦੁੱਧ 13-14 ਲੀਟਰ ਬੋਲ ਹੀ ਇਹਦੇ ਥੱਲੇ ਤਿਆਰ ਆ, ਦੁੱਧ ਇਹ ਦੇ ਦੂ 20 ਕਿਲੋ।
ਬੱਚਾ ਕੀ ਆ?
ਬੱਚਾ ਮਗਰ ਇਹਦੇ ਡਾਕਟਰ।
ਬੱਚਾ ਦੇਤਾ।
ਇਹਨੂੰ ਤਾਂ ਚੌਥਾ ਦਿਨ ਹੀ ਹੈ ਸੂਈ ਨੂੰ ਹਲੇ।
ਠੀਕ ਆ ਬਾਈ। ਥਣ ਨੇੜ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਪਿਛਾਂਹ ਤੋਂ ਲੇਵਾ ਚੈੱਕ ਕਰ ਲਓ, ਇੱਕ ਨੰਬਰ ਆ ਬਾਈ। ਸੂਈ ਸਵਾਈ, ਫੇਸ ਫੂਸ ਬੜਾ ਚੰਗਾ, ਕੱਦ ਬਹੁਤ ਆ ਨਾ ਵੈੜ ਦਾ ਬਾਈ।
ਕੱਦ ਬਹੁਤ ਆ, ਹਾਂ।
ਅਡਰ ਵੀ ਚੰਗਾ ਕਰਮਾਂ ਵਾਲੀ ਦਾ, ਥਣ ਵੀ ਬਹੁਤ ਚੰਗਾ, ਚਵਾਈ ਵੀ ਓਕੇ ਹੋ?
ਜਮਾ ਜ਼ਿੰਮੇਵਾਰੀ ਆ ਬਾਈ, ਜਮਾ।
ਠੀਕ।
ਧਾਰ ਦਾ ਫਰਕ ਵੀ ਨਹੀਂ ਕਿਸੇ ਥਣ। ਆ ਭਲਜੀ ਜ਼ਰੂਰ ਆ ਇੱਕ ਪਾਸੇ ਮਾੜੀ ਜੀ।
ਓਕੇ।
ਇਹ ਤਾਂ ਤਾਜੀ ਕਰਕੇ ਲੈ ਜੂਗੀ।
ਕੀ ਮੁੱਲ ਆ ਜਾਇਜ਼ ਆ?
ਇਹਦਾ ਜਾਇਜ਼ ਆ ਬਸ 55,000 ਰੁਪਈਆ।
ਮਾਣ ਤਾਣ ਵਿੱਚੋਂ?
ਬਸ ਉਹਦੇ ਮਾਣ ਤਾਣ ਕਰ ਦਿਆਂਗੇ ਬਾਈ।
ਠੀਕ ਹੈ ਜੀ। 55,000 ਰੁਪਿਆ ਮੁੱਲ ਆ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਸੂਈ ਨੂੰ ਚੌਥਾ ਦਿਨ ਆ, 14 ਲੀਟਰ ਦੁੱਧ ਤਿਆਰ ਆ ਇਹਦੇ ਥੱਲੇ।
ਠੀਕ ਹੈ ਬਾਈ। ਅਡਰ ਉਡਰ ਚੰਗਾ, ਥਣ ਥੁਣ ਚੰਗਾ ਬਾਈ, ਤੇ ਚਵਾਈ ਚਵਾਈ ਬਾਈ ਕਹਿੰਦਾ ਐਨ ਓਕੇ ਆ ਬਾਈ। ਫੇਸ ਫੂਸ ਦੇਖੋ, ਬਰੀਕ ਬਹੁਤ ਆ ਵੈੜ ਯਾਰ ਹਨਾ।
ਬਰੀਡ ਫੁੱਲ ਆ ਬਾਈ। ਇਹਨਾਂ ਦਾ ਕਹਦੇ।
ਅੱਗੇ ਵੀਰੇ ਸੀਰੇ ਵੱਛੀਆਂ ਆ ਗਈਆਂ। ਜਿਵੇਂ ਇੱਧਰ ਪਹਿਲੇ ਨੰਬਰ ਦੇ ਬੱਚਾ, ਕਿੰਨੀ ਉਮਰ ਹੈ ਇਹਦੀ?
ਵੀਰੇ ਇਹ ਜੋੜਾ ਲੈਤਾ ਇੱਕ ਘਰੇ, ਮੰਨ 9-9 ਕੁ ਮਹੀਨਿਆਂ ਦੀਆਂ ਉਮਰ ਹੈਗੀ ਇਹਨਾਂ ਦੀ।
ਠੀਕ ਆ ਬਾਈ।
ਹਾਂ।
ਸੀਮਨ ਦਾ ਪਤਾ ਵੀਰੇ?
ਨਾ, ਕੋਈ ਪਤਾ ਨਹੀਂ ਬਈ।
ਓਕੇ। ਮਾਂ ਦਾ ਰਿਕਾਰਡ?
ਵਧੀਆ ਸੀ ਵਹਿੜਾਂ ਯਾਰ ਉਹਨਾਂ ਕੋਲ 27 27 28 28 ਕਿਲੋ ਵਾਲੀਆਂ ਵੈਸੇ।
ਠੀਕ ਆ। ਚਾਰ ਚਾਰ ਥਣ ਵੀਰੇ?
ਬਿਲਕੁਲ ਉਹ ਗਾਰੰਟੀ ਹੈ।
ਦੰਦੋਂ ਤਾਂ ਖੀਰੀਆਂ ਹੋਣਗੀਆਂ ਨਾ, ਛੋਟੀ ਲੱਗਦੀ ਉਮਰ।
ਖੀਰੀਆਂ ਬੱਚੇ ਆ ਵੀਰੇ ਹਲੇ ਤਾਂ।
ਹਾਂ, ਬੱਚੇ ਆ ਹਜੇ।
ਹਾਂ।
ਤੋਰ ਤੇ ਮਾੜਾ ਜਿਹਾ ਬੱਚਾ ਫਿਰ। ਮੁੱਲ ਕੀ ਆ ਫਿਰ ਜੋੜੀ ਦਾ ਹੀ?
ਜੋੜੀ ਦਾ ਵਾ ਲੈਣ ਦੇਣ ਜਾ ਬਈ, ਮੁੱਲ ਇਹਦਾ 45,000 ਰੁਪਈਆ ਜੋੜੀ ਦਾ, ਕਰ ਦਿਆਂਗੇ ਬਾਈ।
ਮਾਨਤਾਨ ਵਿੱਚੋਂ? ਠੀਕ ਆ ਬਾਈ। ਜੋੜੀ ਦਾ ਮੁੱਲ 45,000 ਰੁਪਈਆ ਬਾਈ ਕਹਿੰਦਾ, ਬਾਕੀ ਮੌਕੇ ਤੇ ਕੋਈ ਚੱਕਰ ਨਹੀਂ, ਮਾਣ ਤਾਣ ਜ਼ਰੂਰ ਹੋ ਜੂ। ਤੋਰਾ, ਪ੍ਰਿੰਟ, ਬਰੀਡ, ਚਮਕ ਇੱਕ ਨੰਬਰ ਆ, ਫੇਸ ਫੂਸ ਬੜਾ ਚੰਗਾ ਬਾਈ, ਬਰੀਡ ਚੰਗੀ ਆ ਨਾ ਉਹ।
ਹਾਂ, ਪੂਰੀ ਜਾਤ ਵਾਲੀਆਂ।
ਪਲੀ ਵੀ ਆ ਵੱਛੀ, ਕਿਆ ਬਾਤ। ਬਾਕੀ ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ ਜੋੜੇ ਦਾ। ਤੇ ਇਹਦੀ ਵੀ ਉਮਰ ਬਾਈ ਕਹਿੰਦਾ ਸੇਮ ਜੋ ਹੀ ਆ, ਇੱਕ ਅੱਧਾ ਮਹੀਨਾ ਇੱਧਰ ਉੱਧਰ ਹੋਊਗੀ। ਬੋਦੀ ਬਾਦੀ ਪੂਰੀ ਚੰਗੀ, ਨਾਸਾਂ ਨੂਸਾਂ ਗੁਲਾਬੀ, ਥਣ ਵੀ ਬਾਈ ਕਹਿੰਦਾ ਚਾਰ ਆ।
ਚਾਰੇ ਉਹ ਜ਼ਿੰਮੇਵਾਰੀ ਹੈ ਬਾਈ ਪੂਰੇ ਵਧੀਆ।
ਮਾਂ ਦਾ ਰਿਕਾਰਡ ਵੀ ਬਾਈ ਕਹਿੰਦਾ ਵੈਸੇ ਚੰਗਾ ਹੀ ਆ। ਸੀਮਨ ਬਾਈ ਕਹਿੰਦਾ ਆਪਾਂ ਨੂੰ ਡਿਟੇਲ ਇਹਦੀ ਪਤਾ ਨਹੀਂ ਬਾਈ, ਠੀਕ ਆ ਕਿ ਨਹੀਂ? ਵੈਸੇ ਚੰਗੇ ਸੀਮਨ ਦੀਆਂ ਹੀ ਲੱਗਦੀਆਂ ਨਾ, ਬਰੀਡ ਬਰੂਟ ਬਹੁਤ ਆ ਨਾ ਬੱਚਿਆਂ ਦੇ ਬਾਈ, ਪ੍ਰਿੰਟ ਪ੍ਰਿੰਟ ਬਾਹਲੇ ਚੰਗੇ ਆ ਕਰਮ ਵਾਲੀਆਂ ਦੇ।
ਹਾਂ ਹੈ ਸੀਮਨ ਵਧੀਆ
ਲੈ ਤੋਰਾ ਤੂਰਾ ਇੱਕ ਨੰਬਰ ਆ। ਜੋੜੇ ਦਾ ਮੁੱਲ 45,000 ਰੁਪਇਆ, ਮਾਣ ਤਾਨ ਕੋਈ ਚੱਕਰ ਨਹੀਂ, ਬਾਈ ਕਹਿੰਦਾ ਕਰ ਦਿਆਂਗੇ। ਜਾਇਜ਼ ਮੁੱਲ ਆ, ਵੱਛੀਆਂ ਚੰਗੀਆਂ ਨੇ, ਪੂਰੀ ਜਾਨ ਪ੍ਰਾਣ ਵਾਲੀ ਆ, ਖਿੱਚ ਖਿੱਚ ਲੈ ਜਾਂਦੀ ਆ ਕਿ ਨਹੀਂ?
ਹੂੰ।
ਨਗ ਸੀ ਭਰਾ ਕੋਲੇ ਪੰਜ, ਪੰਜ ਹੀ ਦਿਖਾਤੇ ਬਾਈ। ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।